ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ? ਹਰ ਵਾਰੀ ਕਰਦੇ ਹੋ ਕਿ ਜਾਂ ਪਹਿਲੀ ਵਾਰੀ ਕੀਤੀ ਸੇਵਾ?
ਨਹੀਂ ਨਹੀਂ, ਹਰ ਸਾਲ ਕਰੀਦੀ ਸਰ, ਪੰਜ ਸੱਤ ਸਾਲ 'ਚ ਚੱਲੇ ਆ। ਵਧੀਆ ਵੀਰ ਦਾ ਸਮਾਨ ਤਾਨ ਮੰਨਦਾ।
ਕਿੰਨੇ ਕੁ ਮੋਟਰਸਾਈਕਲ ਰੋਜ਼ ਸਰਵਿਸ ਹੋ ਰਹੀ ਹੈ?
ਵਾਧੂ ਹੋ ਰਹੀ ਸਰ, ਤੁਸੀਂ ਮੇਰਾ ਫੋਨ ਚੈੱਕ ਕਰ ਸਕਦੇ ਹੋ। ਅਸੀਂ ਆਪਣੇ ਕਈ ਫੋਨ ਚੁੱਕੇ ਵੀ ਨਹੀਂ ਹਲੇ, ਜਿਹਨਾਂ ਜਿਹਨਾਂ ਚੁੱਕੇ ਗਏ ਉਹਨਾਂ ਦੇ ਕਰਿਆ, ਉਹਨਾਂ ਦੀਆਂ ਉਹਨਾਂ ਨਾਲ ਗੱਲ ਕਰਕੇ ਉਹਨਾਂ ਦੇ ਕਰਨ ਦੇ।
ਵੀ ਹਨੀ ਜੀ ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦੇ ਹੋ?
ਹਿੰਦੂ ਪਰਿਵਾਰ ਨਾਲ ਸਰ ਜਿਹੜਾ ਹਾਂਜੀ ਹਾਂਜੀ।
ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਹੋ।
ਦਾ ਮੇਰਾ ਭਰਾ ਵੀ ਸਰਦਾਰ ਹੀ ਬਣਿਆ ਹੋਇਆ ਸੀ, ਤੁਸੀਂ ਇੱਥੇ ਵੇਖ ਸਕਦੇ, ਇੱਥੇ ਹੀ ਕੰਮ ਕਰਨ ਦਿਆ ਮੁੰਡਾ, ਉਹ ਵੀ ਸਰਦਾਰ ਹੀ ਬਣਿਆ ਸੀ।
ਤੁਹਾਡਾ ਕੀ ਨਾਮ ਵੀਰੇ?
ਮੇਰਾ ਨਾਮ ਵਿਸ਼ਾਲ ਕੁਮਾਰ ਹੈ। ਉੱਦਾਂ ਮੈਂ ਪ- ਪਰਨਾ ਹੀ ਬੰਨ੍ਹਦਾ, ਮੈਨੂੰ ਪੰਜ ਸਾਲ ਹੋ ਗਿਆ ਜੀ। ਬੜੇ ਜਣੇ ਮੈਨੂੰ ਕਹਿੰਦੇ ਆ ਕਿ ਯਾਰ ਤੂੰ ਆਪਾਂ ਹਿੰਦੂ ਪਰਿਵਾਰ ਚੋਂ ਹੈਗਾ ਆ। ਮੈਂ ਕਿਹਾ ਨਹੀਂ, ਮੇਰੀ ਜੋ ਸ਼ਰਧਾ ਹੈਗੀ ਮੈਂ ਆਪਣੇ ਪਰਨਾ ਬੰਨ੍ਹਣਾ ਹੈ, ਜੋ ਜਿਹੜਾ ਜੋ ਮਰਜ਼ੀ ਕਹੇ- ਕਹਿੰਦਾ ਰਹੇ। ਘਰ ਦੇ ਕੋਈ ਨਹੀਂ ਕਹਿੰਦੇ, ਰਿਸ਼ਤੇਦਾਰ ਹੀ ਕਹਿੰਦੇ। ਮੈਂ ਰਿਸ਼ਤੇਦਾਰਾਂ ਦੀ ਕਿਸੇ ਦੀ ਨਹੀਂ ਗੱਲ ਸੁਣਦਾ। ਰਿਸ਼ਤੇਦਾਰ ਬੜਾ ਕਹਿੰਦੇ ਨੇ ਆਪਣਾ ਹਿੰਦੂ ਪਰਿਵਾਰ ਹੈਗਾ ਆ, ਤੂੰ ਇਕੱਲਾ ਬਣਿਆ। ਮੈਂ ਕਿਹਾ ਮੈਂ ਨਾ ਤੁਹਾਡਾ ਕੋਈ ਲੈਣ ਦੇਣ ਨਹੀਂ ਹੈਗਾ, ਮੇਰੀ ਜ਼ਿੰਦਗੀ ਮੈਂ ਜਿੱਦਾਂ ਮਰਜ਼ੀ ਜੀਵਾਂ। ਬੜੇ ਜਾਣੇ ਮੈਨੂੰ ਬਾਹਰੋਂ ਵੀ ਕਹਿੰਦੇ, ਕਹਿੰਦੇ ਬਹੁਤ ਵਧੀਆ ਕੀਤਾ ਆ ਜਿਹੜਾ ਆਪਣਾ ਪਰਨਾ ਪੁਰਨਾ ਬੰਨਿਆ ਆ, ਵੱਖਰਾ ਹੀ ਸ਼ਾਨ ਬਣਾਈ ਤੂੰ ਇੱਕ। ਮੈਂ ਤਾਂ ਇਹੀ ਚਾਹੁੰਦਾ ਕਿ ਪਰਮਾਤਮਾ ਦਾਤ ਬਖਸ਼ੇ ਕਿ ਅੰਮ੍ਰਿਤ ਛਕੀਏ, ਦਾੜਾ ਰੱਖੀਏ, ਇਸੇ ਤਰ੍ਹਾਂ ਸੇਵਾ ਚੱਲਦੀ ਰਹੂਗੀ, ਜੋ ਮਰਜ਼ੀ ਹੋ ਜੇ ਸੇਵਾ ਨਹੀਂ ਰੁਕੂਗੀ ਆਪਣੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਹਨੀ ਮੋਟਰਸਾਈਕਲ ਰਿਪੇਅਰ, ਜਿਹੜਾ ਕਿ ਨੌਜਵਾਨ ਯਾਤਰਾ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੇ ਵੀ ਨੌਜਵਾਨ ਜਾ ਰਹੇ ਨੇ ਉਹਨਾਂ ਲਈ ਇਹ ਮੋਟਰਸਾਈਕਲ ਦੀ ਫ੍ਰੀ ਸਰਵਿਸ ਕਰਕੇ ਦੇ ਰਿਹਾ, ਬੜੀ ਵੱਡੀ ਸੇਵਾ ਕਰਕੇ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਕਿ ਹਨੀ ਦੀ ਦੁਕਾਨ ਉੱਤੇ ਮੇਲਾ ਲੱਗਾ ਨੌਜਵਾਨਾਂ, ਜਿਹੜੇ ਕਿ ਆਪਣੀਆਂ ਮੋਟਰਸਾਈਕਲ ਸਰਵਿਸ ਪੇ ਕਰਾਉਣ ਵਾਸਤੇ ਆਏ ਨੇ। ਜਦੋਂ ਵੀ ਹਨੀ ਦੀ ਸੋਸ਼ਲ ਮੀਡੀਆ ਤੇ ਵੀਡੀਓ ਪਈ ਆ ਵੀ ਜਿਹੜਾ ਵੀ ਸ਼੍ਰੀ ਅਨੰਦਪੁਰ ਸਾਹਿਬ ਯਾਤਰਾ ਤੇ ਜਾ ਰਿਹਾ ਉਹਨਾਂ ਦੇ ਮੋਟਰਸਾਈਕਲ ਉਹਨਾਂ ਦੀ ਬਿਲਕੁਲ ਫ੍ਰੀ ਸਰਵਿਸ ਕੀਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਨੌਜਵਾਨ ਦੂਰ ਦੁਰਾਡੇ ਤੋਂ ਆ ਕੇ ਆਪਣੇ ਮੋਟਰਸਾਈਕਲ ਪੇ ਕਰਾ ਰਹੇ ਨੇ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਅ, ਵੀਰੇ ਕੀ ਨਾਂ ਤੁਹਾਡਾ, ਕਿੱਥੋਂ ਆਏ ਜੇ ਤੇ ਇਹਦੇ ਬਾਰੇ ਕਿਸ ਤਰ੍ਹਾਂ ਪਤਾ ਲੱਗਾ ਹਨੀ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸੋਸ਼ਲ ਮੀਡੀਆ ਤੋਂ ਤੁਹਾਡਾ ਪਤਾ ਲੱਗਾ ਜੀ, ਵੀਡੀਓ ਪਈ ਸੀ ਜੀ, ਉੱਥੋਂ ਦੇਖ ਕੇ ਆਏ ਆ ਜੀ ਵਾਹਿਗੁਰੂ।
ਤੇ ਇੱਥੇ ਆ ਕੇ ਕੀ ਵੇਖਿਆ? ਵਾਕਈ ਜੋ ਸੋਸ਼ਲ ਮੀਡੀਆ ਵੀਡੀਓ ਪਾਈ ਗਈ ਸੀ ਸਰਵਿਸ ਫ੍ਰੀ ਕੀਤੀ ਜਾ ਰਹੀ ਹੈ, ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ, ਵਾਕਈ ਇੱਥੇ ਇਹੋ ਕੰਮ ਕੀਤਾ ਜਾ ਰਿਹਾ ਹੈ?
ਹਾਂਜੀ ਹਾਂਜੀ ਵਾਹਿਗੁਰੂ ਜੀ, ਫ੍ਰੀ ਸਰਵਿਸ ਕੀਤੀ ਜਾ ਰਹੀ ਹੈ ਜੀ। ਸਾਰੇ ਵੀਰ ਉਪਰਾਲਾ ਕਰਨ, ਸਾਰੇ ਆਣ ਕੇ ਜਿਨ੍ਹਾਂ ਨੇ ਗੁਰੂ ਘਰਾਂ ਦੇ ਵਿੱਚ ਦਰਸ਼ਨ ਕਰਨੇ ਆ ਜੀ, ਸਾਰੇ ਆਪਣੇ ਆਪਣੇ ਮੋਟਰਸਾਈਕਲਾਂ ਦੀਆਂ ਸਰਵਿਸਾਂ ਕਰਾ ਕੇ ਗੁਰੂ ਘਰ ਦੇ ਦਰਸ਼ਨ ਮੇਲੇ ਕਰਨ ਜੀ।
ਕੀ ਲੱਗਦਾ ਨਹੀਂ ਵੀ ਜਿਹੜੇ ਨੌਜਵਾਨ ਮੋਟਰਸਾਈਕਲ ਤੇ ਜਾਂਦੇ ਨੇ ਉਹਨਾਂ ਵਾਸਤੇ ਬਹੁਤ ਜ਼ਰੂਰੀ ਆ ਉਹਨਾਂ ਦੇ ਮੋਟਰਸਾਈਕਲ ਦਾ ਜਿਹੜਾ ਸਰਵਿਸ ਹੋਣੀ, ਉਹਨਾਂ ਦੇ ਤੇਲ ਪਾਣੀ ਚੈੱਕ ਹੋਣਾ, ਹੋਰ ਜਿਹੜੀ ਚੀਜ਼ਾਂ, ਕਿਉਂਕਿ ਸਫ਼ਰ ਬੜਾ ਲੰਮਾ ਹੁੰਦਾ, ਰਸਤੇ ਤੇ ਕਿਤੇ ਮੁਸ਼ਕਲ ਆ ਸਕਦੀ ਆ?
ਹਾਂਜੀ ਹਾਂਜੀ ਵਾਹਿਗੁਰੂ ਜੀ, ਮੁਸ਼ਕਲ ਤੇ ਜ਼ਰੂਰ ਆ ਸਕਦੀ ਹੈ ਜੀ। ਆਪਣੇ ਜਿੰਨੇ ਵੀ ਮੋਟਰਸਾਈਕਲ ਆ, ਆਪਣਾ ਕੰਮ ਕਰਾ ਕੇ ਤੇ ਆਪਣੇ ਚੈੱਕ ਕਰਾ ਕੇ ਮੋਟਰਸਾਈਕਲ ਵੀਰ ਕੋਲੋਂ ਸਰਵਿਸ ਕਰਾ ਕੇ ਤੇ ਗੁਰੂ ਘਰ ਨੂੰ ਦਰਸ਼ਨ ਮੇਲੇ ਕਰਨ ਜੀ।
ਤੇ ਮੈਨੂੰ ਦੱਸੋ, ਤੁਸੀਂ ਹਰ ਸਾਲ ਜਾਂਦੇ ਹੋ ਕਿ ਜਾਂ ਪਹਿਲੀ ਵਾਰੀ ਜਾ ਰਹੇ ਹੋ ਜੀ?
ਹਾਂਜੀ, ਹਰ ਸਾਲ ਜਾਈਦਾ ਵਾਹਿਗੁਰੂ ਜੀ।
ਜਾ ਰਹੇ ਹੋ। ਤੇ ਮੈਨੂੰ ਦੱਸੋ ਵੀ ਮੋਟਰਸਾਈਕਲ ਦੀ ਗੱਲ ਕਰੀਏ, ਸਰਵਿਸ ਫ੍ਰੀ ਕੀਤੀ ਜਾ ਰਹੀ ਹੈ, ਇਹਦਾ ਜਿਹੜਾ ਲਾਹਾ ਵਾ, ਇਹਦਾ ਫਾਇਦਾ ਪਹਿਲੀ ਵਾਰੀ ਦਿੱਤਾ ਕਿ ਜਾਂ ਪਹਿਲੇ ਵੀ ਤੁਸੀਂ ਕਦੀ ਫ੍ਰੀ ਸਰਵਿਸ ਕਰਾਈਆਂ ਜਾਈਆਂ?
ਹਾਂਜੀ ਹਾਂਜੀ। ਇਹ ਪਹਿਲੀ ਵਾਰੀ ਵਾਹਿਗੁਰੂ ਜੀ, ਪਹਿਲੀ ਵਾਹਿਗੁਰੂ।
ਪਹਿਲੀ ਵਾਰੀ ਹੋਇਆ। ਤੇ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਵੱਡਾ ਉਪਰਾਲਾ ਨੌਜਵਾਨ ਦਾ, ਕਿੰਨਾ ਕੁ ਦੇਖਦੇ ਹੋ ਚੀਜ਼ ਨੂੰ ਲੈ ਕੇ ਜਿਹੜਾ ਇਸ ਨੌਜਵਾਨ ਵੱਲੋਂ ਸੇਵਾ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ, ਬਹੁਤ ਵੱਡੀ ਸੇਵਾ ਜੀ ਜਿਹੜੀ ਕੀਤੀ ਜਾ ਰਹੀ ਹੈ। ਕੋਈ ਤੇ ਅੱਜ ਕੱਲ੍ਹ ਕਿਸੇ ਨੂੰ ਦਸ ਰੁਪਈਏ ਨਹੀਂ ਦਿੰਦਾ ਜੀ, ਇਹ ਤਾਂ ਫਿਰ ਬਹੁਤ ਵੱਡੀ ਜਿਗਰਾ ਰੱਖ ਕੇ ਸੇਵਾ ਕਰਾਉਂਦੇ ਆ ਜੀ ਉਹ ਗੁਰੂ ਸਾਹਿਬ।
ਅਸੀਂ ਦੇਖਿਆ ਵੀ ਨੌਜਵਾਨ ਕੋਲ ਮੋਟਰਸਾਈਕਲ ਬਹੁਤ ਪੈਂਡਿੰਗ ਪਏ ਨੇ, ਲਾਈਨਾਂ ਲੱਗੀਆਂ ਨੇ, ਲੋਕੀ ਟਾਈਮ ਲੈ ਕੇ ਆਉਂਦੇ, ਸਮਾਂ ਲੈ ਕੇ ਆਉਂਦੇ ਨੇ ਤੇ ਰੋਜ਼ ਦੇ ਚਾਲੀ ਤੋਂ ਪੰਜਾਹ ਮੋਟਰਸਾਈਕਲ ਸਰਵਿਸ ਕਰਕੇ ਦਿੱਤਾ ਜਾਂਦਾ ਹੈ।
ਹਾਂਜੀ ਵਾਹਿਗੁਰੂ ਜੀ, ਇੱਥੇ ਜਦੋਂ ਅਸੀਂ ਆਏ ਹਾਂ ਸਵੇਰੇ ਵੀਰ ਹੁਣਾਂ ਕੋਲ ਟਾਈਮ ਲਿਆ ਸੀ, ਵੀਰ ਹੁਣਾਂ ਨੇ ਕਿਹਾ ਸੀ ਕਿ ਕੋਈ ਗੱਲ ਨਹੀਂ ਵੀਰ ਜੀ ਆ ਜਾਓ। ਬਹੁਤ ਵਧੀਆ ਉਹਨਾਂ ਨੇ ਇੱਜ਼ਤ ਨਾਲ ਬਹੁਤ ਵਧੀਆ ਗੱਲ ਕੀਤੀ ਉਹਨਾਂ ਨੇ ਮਾਨ ਸਨਮਾਨ ਦੇ ਨਾਲ ਜੀ। ਆਏ ਹਾਂ ਇੱਥੇ, ਬਹੁਤ ਵੀਰ ਉਹਨਾਂ ਨੇ ਬਹੁਤ ਰਿਸਪੈਕਟ ਕੀਤੀ, ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਹੈਂਡਲ ਕੀਤਾ ਜੀ।
ਕੀ ਲੱਗਦਾ ਨਹੀਂ ਵੀ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਨੇ ਜਿਹੜੇ ਮੋਟਰਸਾਈਕਲ ਦਾ ਕੰਮ ਕਰਦੇ ਨੇ, ਉਸ ਤਰ੍ਹਾਂ ਦਾ ਉਪਰਾਲਾ ਕਰਨਾ ਚਾਹੀਦਾ ਵਾ ਤਾਂ ਜੋ ਕਿ ਹਰ ਕੋਈ ਜਿਹੜਾ ਵਾ ਸ਼੍ਰੀ ਅਨੰਦਪੁਰ ਸਾਹਿਬ ਸੇਵਾ ਜਾ ਸਕੇ ਤੇ ਕਿ ਗੁਰੂ ਸਾਹਿਬ ਦੇ ਦਰਸ਼ਨ ਕਰ ਸਕੇ?
ਹਾਂਜੀ ਵਾਹਿਗੁਰੂ ਜੀ, ਸਾਰੇ ਜਿੰਨੇ ਵੀ ਨੌਜਵਾਨ ਵੀਰ ਆ ਜੀ, ਅਤੇ ਉਪਰਾਲਾ ਤਾਂ ਬਹੁਤ ਵਧੀਆ ਵੀਰ ਉਹਨਾਂ ਨੇ ਕੀਤਾ ਵਾ, ਪਰ ਆਪਣਾ ਵੀ ਉਪਰਾਲਾ ਚਾਹੀਦਾ, ਵੀਰ ਉਹਨਾਂ ਨੂੰ ਸਾਥ ਦਿਓ ਜੀ। ਹਾਂਜੀ ਵਾਹਿਗੁਰੂ।
ਤੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਦੇਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਮੋਟਰਸਾਈਕਲਾਂ 'ਤੇ ਜ਼ਰੂਰ ਜਾਓ, ਹੁੱਲੜਬਾਜੀ ਨਾ ਉੱਧਰ ਜਾ ਕੇ ਕਰਿਓ, ਆਪਣੇ ਹੀ ਬਦਨਾਮੀ ਹੁੰਦੀ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਅੰਮ੍ਰਿਤਸਰ ਦੇ ਹਨੀ ਮੋਟਰਸਾਈਕਲ ਰਿਪੇਅਰ ਦੀਆਂ, ਜਿੱਥੇ ਕਿ ਵੱਡਾ ਉਪਰਾਲਾ ਕੀਤਾ ਜਾ ਰਿਹਾ ਹਨੀ ਵੱਲੋਂ, ਜਿਹੜਾ ਕਿ ਫ੍ਰੀ ਸੇਵਾ ਕੀਤੀ ਜਾ ਰਹੀ ਹੈ। ਨੌਜਵਾਨ ਵੱਡੀ ਤਾਦਾਦ ਵਿੱਚ ਜਿਹੜਾ ਆਏ ਨੇ, ਤੁਸੀਂ ਦੇਖ ਸਕਦੇ ਹੋ ਆਪਣੇ ਮੋਟਰਸਾਈਕਲ ਦੀ ਸਰਵਿਸ ਰਿਪੇਅਰ ਕਰਾਉਣ ਵਾਸਤੇ। ਗੱਲਬਾਤ ਵੀ ਕਰਾਂਗੇ ਉਸ ਵੀਰ ਦੇ ਨਾਲ, ਕਿਉਂ ਜਿਸ ਵੀਰ ਨੇ ਸੇਵਾ ਲੁੱਟੀ ਆ, ਅ, ਵਧਾਈ ਦਾ ਪਾਤਰ ਵੀ ਆ। ਹਨੀ, ਵਧਾਈ ਦੇ ਪਾਤਰ ਹੋ, ਬੜਾ ਵੱਡਾ ਉਪਰਾਲਾ ਕੀਤਾ ਵਾ, ਬੜਾ ਵੱਡਾ ਦਿਲ ਰੱਖਿਆ ਵਾ। ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ, ਹਰ ਵਾਰੀ ਕਰਦੇ ਹੋ ਜਾਂ ਪਹਿਲੀ ਵਾਰੀ ਕੀਤੀ ਸੇਵਾ ਇਹ?
ਨਹੀਂ ਨਹੀਂ, ਹਰ ਸਾਲ ਕਰੀ ਦੀ ਸਾਰੇ ਪੰਜ ਸੱਤ ਸਾਲ 'ਚ ਚੱਲੇ ਆ। ਵਧੀਆ ਵੀਰ ਦਾ ਸਮਾਨ ਤਾਨ ਮਿਲਦਾ ਹਰ ਵੀਰ ਭਰਾਵਾਂ ਦਾ ਵੀ, ਜਿਹੜੇ ਵੀ ਆ ਯਾਰ ਦੋਸਤ ਆ ਕੋਈ, ਹਰ ਕੋਈ ਆਪਣੇ ਇੰਸਟਾ I D 'ਤੇ, Facebook 'ਤੇ, WhatsApp 'ਤੇ ਪਾਉਂਦਾ ਆ। ਐਤਕੀ ਵਧੀਆ ਮਾਨ ਸਨਮਾਨ ਮਿਲਿਆ ਹਰ ਤਰ੍ਹਾਂ ਦੀ। ਐਰ ਐਤਕੀ ਸਾਲ ਵੀ ਉਸੇ ਤਰ੍ਹਾਂ ਹੀ ਲਾਈ ਹੈ ਸੇਵਾ।
ਮੈਨੂੰ ਦੱਸੋ ਵੀ ਤੁਹਾਡੀ ਜਦੋਂ ਵੀਡੀਓ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਕਿੰਨੇ ਕੁ ਲੋਕਾਂ ਦਾ ਰਸ਼ ਪੈ ਜਾਂਦਾ, ਰੋਜ਼ ਦੇ ਕਿੰਨੇ ਕੁ ਫੋਨ ਆ ਰਹੇ ਨੇ? ਸਰਵਿਸ ਦੇ ਗੱਲ ਕਰੀਏ, ਕਿੰਨੇ ਕੁ ਮੋਟਰਸਾਈਕਲ ਰੋਜ਼ ਸਰਵਿਸ ਹੋ ਰਹੀ ਆ?
ਵਾਧੂ ਹੋ ਰਹੀ ਸਰ, ਤੁਸੀਂ ਮੇਰਾ ਫੋਨ ਚੈੱਕ ਕਰ ਸਕਦੇ ਹੋ। ਅਸੀਂ ਆਪਣੇ ਕਈ ਫੋਨ ਚੁੱਕੇ ਵੀ ਨਹੀਂ ਹਾਲੇ, ਜਿਹਨਾਂ ਜਿਹਨਾਂ ਚੁੱਕੇ ਗਏ ਉਹਨਾਂ ਦੇ ਘਰਿਆਂ ਉਹਨਾਂ ਦੀਆਂ ਉਹਨਾਂ ਨਾਲ ਗੱਲ ਕਰਕੇ ਉਹਨਾਂ ਦੇ ਕਰਨ ਆ।
ਪਰ ਕੀ ਲੱਗਦਾ ਨਹੀਂ ਵੀ ਜੇਕਰ ਹਨੀ ਇਸੇ ਤਰ੍ਹਾਂ ਫ੍ਰੀ ਲੋਕਾਂ ਦੀ ਸਰਵਿਸ ਕਰਦੇ ਰਹੇ, ਕਿਤੇ ਘਾਟਾ ਵੀ ਪੈ ਸਕਦਾ? ਹਰ ਕੋਈ ਪੈਸੇ ਕਮਾਉਣ ਦੀ ਦੌੜ 'ਚ ਆ, ਹਰ ਕੋਈ ਸੋਚਦਾ ਯਾਰ ਸਵੇਰੇ ਉੱਠੇ ਅੱਜ ਪੈਸਾ ਕਮਾਉਣਾ ਵਾ, ਪਰ ਤੁਸੀਂ ਤੇ ਫ੍ਰੀ ਲੰਗਰ ਲਾ ਦਿੱਤਾ ਸਰਵਿਸਾਂ ਦਾ, ਕੀ ਲੱਗਦਾ ਨਹੀਂ ਕਿਤੇ ਘਾਟਾ ਪੈ ਜੂ ਕਿਤੇ?
ਨਹੀਂ ਨਹੀਂ, ਮਹਾਰਾਜ ਦੇ ਬਾਬਾ ਦੀਪ ਸਿੰਘ ਦੀ ਦੇਣ ਆ, ਉਹਨਾਂ ਦੀ ਦੇਣ ਆ ਬਸ। ਉਹਨਾਂ ਦੀ ਉਹਨਾਂ ਦੇ ਪੈਰਾਂ ਪਿੱਛੇ ਖਾਈ ਜਾਂਦੇ ਬਸ, ਕਦੇ ਉਹਨਾਂ ਨੂੰ ਘਾਟਾ ਪੈਂਦਾ ਹੀ ਨਹੀਂ ਕਦੀ ਜ਼ਿੰਦਗੀ ਦੇ ਵਿੱਚ।
ਤੇ ਮੈਨੂੰ ਇਸ ਤੋਂ ਵੀ ਹਨੀ ਜੀ ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਦਰਸ਼ਕਾਂ ਨੂੰ ਕਿ ਸਾਂਝਾ ਕਰਦੇ ਹੋ ਜਿਹੜਾ, ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦੇ ਹੋ?
ਹਿੰਦੂ ਪਰਿਵਾਰ ਨਾਲ ਸਾਨੂੰ ਬਿਲੋਂਗ ਕਰਦੇ ਹਾਂ।
ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਹੋ।
ਹਾਂਜੀ ਹਾਂਜੀ ਹਾਂਜੀ।
ਤਾਂ ਇੰਨਾ ਪਿਆਰ, ਇੰਨੀ ਸ਼ਰਧਾ ਤੁਹਾਡੀ ਸਿੱਖੀ ਭਾਈਚਾਰੇ ਦੇ ਨਾਲ, ਅ, ਸਿੱਖ ਪਰਿਵਾਰਾਂ ਦੇ ਨਾਲ। ਅਸੀਂ ਦੇਖਿਆ ਸਿੱਖਾਂ ਦੇ ਨੌਜਵਾਨ ਜਾ ਰਹੇ ਅਨੰਦਪੁਰ ਸਾਹਿਬ, ਇੰਨੀ ਸੇਵਾ ਲੁੱਟ ਰਹੇ ਹੋ, ਮੈਨੂੰ ਲੱਗਦਾ ਹਿੰਦੂ ਪਰਿਵਾਰ ਬਹੁਤ ਘੱਟ ਹੋਣਗੇ, ਸਭ ਤੋਂ ਵੱਡਾ ਉਪਰਾਲਾ ਤੁਹਾਡਾ ਵਾ। ਇਹ ਮਨ 'ਚ ਵਿਚਾਰ ਕਿੱਦਾਂ ਆਇਆ, ਕਿੰਨੇ ਕੁ ਚੰਗਾ ਲੱਗਦਾ ਜਦੋਂ ਨੌਜਵਾਨ ਆ ਕੇ ਤੁਹਾਡੇ ਕੋਲ ਇਸ ਤਰ੍ਹਾਂ ਦੀ ਸੇਵਾ ਲੈ ਰਹੇ ਨੇ ਆ ਕੇ?
ਨਹੀਂ, ਬਹੁਤ ਵਧੀਆ ਲੱਗਦਾ। ਮੇਰਾ ਭਰਾ ਵੀ ਸਰਦਾਰ ਹੀ ਬਣਿਆ ਹੋਇਆ ਸੀ, ਤੁਸੀਂ ਇੱਥੇ ਵੇਖ ਸਕਦੇ, ਇੱਥੇ ਹੀ ਕੰਮ ਕਰਨ ਦਿਆ ਮੁੰਡਾ, ਉਹ ਵੀ ਸਰਦਾਰ ਹੀ ਬਣਿਆ ਸੀ।
ਹੂੰ
ਮਤਲਬ ਵੀ ਮੈਂ ਵੀ ਹਿੰਦੂ ਪਰਿਵਾਰ ਨਾਲ ਬਿਲੋਂਗ ਕਰਦੇ ਹਾਂ, ਅਸੀਂ ਸਿੱਖ ਪਰਿਵਾਰ ਨਾਲ ਹੀ ਕਰੀਦਾ ਅਟੈਚਮੈਂਟ ਜਿੰਨਾ ਵੀ ਮਨ ਤੇ ਇੰਨਾ।
ਤੇ ਮੈਨੂੰ ਇਸ ਹਾਂ ਮੈਨੂੰ ਇਹ ਦੱਸੋ ਵੀ ਹੋਰ ਮੋਟਰਸਾਈਕਲ ਦੀ ਸਰਵਿਸ ਦੇ ਨਾਲ ਹੋਰ ਕੀ ਕੀ ਕੀਤਾ ਜਾ ਰਿਹਾ, ਫ੍ਰੀ ਜਿਹੜਾ ਕੰਮ ਕੀਤਾ ਜਾ ਰਿਹਾ ਤੇ ਕਿੰਨੇ ਲੰਮਾ ਸਮਾਂ ਜਿਹੜੇ ਕੰਮ ਚੱਲੂਗਾ ਤੇ ਸ਼ੁਰੂ ਕਦੋਂ ਦਾ ਕੀਤਾ ਗਿਆ ਸੀ ਤੁਹਾਡੇ ਵੱਲੋਂ?
ਇਹ ਜਦੋਂ ਪਹਿਲੀ ਹੋਲੀ ਤੋਂ ਲੈ ਕੇ ਹੋਲੇ ਮਹੱਲੇ ਤੱਕ ਰਹੇਗੀ ਸੇਵਾ, ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ ਰਹੇਗੀ। ਜਿੰਨਾ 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 ਵੀ ਵੱਧ ਤੋਂ ਵੱਧ ਕੀਤਾ ਜਾਏਗਾ ਉਨਾ ਕਰਾਂਗੇ ਸਰ।
ਤੇ ਮੈਨੂੰ ਇਹ ਦੱਸੋ ਵੀ ਲੋਕਾਂ ਨੂੰ ਤੁਸੀਂ ਯਾਤਰਾ ਤੇ ਭੇਜਦੇ ਹੋ ਅਨੰਦਪੁਰ ਸਾਹਿਬ, ਕਦੀ ਆਪ ਗਏ ਹੋ ਪਰਿਵਾਰ ਦੇ ਨਾਲ, ਕਦੀ ਆਪ ਜਾ ਕੇ ਦੀਦਾਰੇ ਦਰਸ਼ਨ ਕੀਤੇ ਜਾਂ ਕਿੱਥੋਂ ਦੇ?
ਨਹੀਂ ਨਹੀਂ ਬਾਬਾ ਜੀ, ਕਦੀ ਤੇ ਨਹੀਂ, ਐਤਕੀ ਪਹਿਲੀ ਵਾਰੀ ਕਰਾਂਗੇ। ਇਹ ਭਰਾ ਆ ਮੇਰਾ, ਇਹ ਅਸੀਂ ਹਿੰਦੂ ਪਰਿਵਾਰ ਨੇ ਸਿੱਖ ਭਰਾ, ਸਿੱਖ ਬਣਿਆ ਹੋਇਆ, ਕਦੇ ਦੇਖ ਸਕਦੇ ਹੋ ਤੁਸੀਂ।
ਵਾਹ ਜੀ ਵਾਹ, ਬਹੁਤ ਸੋਹਣਾ ਉਪਰਾਲਾ ਵਾ। ਹਿੰਦੂ ਪਰਿਵਾਰ ਚ ਦੋਵੇਂ ਭਰਾ ਨੇ, ਹਨੀ ਸਿੰਘ, ਹਨੀ ਦਾ ਨਾਮ ਵੀਰ ਦਾ, ਤੁਹਾਡਾ ਕੀ ਨਾਮ ਵੀਰੇ?
ਮੇਰਾ ਨਾਮ ਵਿਸ਼ਾਲ ਕੁਮਾਰ ਹੈ, ਉੱਦਾਂ ਮੈਂ ਪ- ਪਰਨਾ ਹੀ ਬੰਨ੍ਹਦਾ, ਮੈਨੂੰ ਪੰਜ ਸਾਲ ਹੋ ਗਏ ਅੱਜ।
ਅੱਛਾ, ਵਿਸ਼ਾਲ ਕੁਮਾਰ ਹੈ। ਤੇ ਮੈਨੂੰ ਲੱਗਦਾ ਹੁਣ ਵਿਸ਼ਾਲ ਕੁਮਾਰ ਦੇ ਨਾਲ ਵਿਸ਼ਾਲ ਸਿੰਘ ਖਾਲਸਾ ਬਣਨਾ ਚਾਹੀਦਾ ਵਾ। ਬੜਾ ਸੋਹਣਾ ਦਮਾਲਾ ਵਜਾਈਦਾ ਵਾ, ਬੜਾ ਸੋਹਣਾ ਤੁਹਾਡਾ ਚਿਹਰਾ ਜਿਹੜਾ ਲੱਗਾ ਪਿਆ।
ਹਾਂਜੀ ਭਾਜੀ, ਮੈਨੂੰ ਪੰਜ ਸਾਲ ਹੋ ਗਏ ਅੱਜ। ਬੜੇ ਜਣੇ ਮੈਨੂੰ ਕਹਿੰਦੇ ਆ ਕਿ ਯਾਰ ਤੂੰ ਆਪਾਂ ਹਿੰਦੂ ਪਰਿਵਾਰ 'ਚੋਂ ਹੈਗਾ ਆ, ਅਤੇ ਪਰ ਮੈਂ ਕਿਹਾ ਨਹੀਂ, ਮੇਰੀ ਜੋ ਸ਼ਰਧਾ ਹੈਗੀ ਮੈਂ ਆਪਣੇ ਪਰਨਾ ਬੰਨ੍ਹਣਾ ਹੈ, ਜੋ ਜਿਹੜਾ ਜੋ ਮਰਜ਼ੀ ਕੇ ਕਹਿੰਦਾ ਰਹੇ।
ਹਾਂ, ਪਰ ਕੀ ਲੱਗਦਾ ਹੁਣ ਜਿੱਥੇ ਵਿਸ਼ਾਲ ਕੁਮਾਰ ਤੁਹਾਡੇ ਨਾਂ ਨਾਲ ਲੱਗਦਾ ਕਿਤੇ ਵਿਸ਼ਾਲ ਸਿੰਘ ਖਾਲਸਾ ਵਾ, ਮੈਨੂੰ ਲੱਗਦਾ ਅਗਲੇ ਜਿਹੜੇ ਬਾਬਾ ਜੀ ਦਾ ਹੈਗਾ ਮੇਲਾ ਹੋਊਗਾ, ਅਨੰਦਪੁਰ ਸਾਹਿਬ ਯਾਤਰਾ ਹੋਊਗੀ, ਮੈਨੂੰ ਲੱਗਦਾ ਉਦੋਂ ਤੱਕ ਤੁਸੀਂ ਅੰਮ੍ਰਿਤ ਛਕਿਆ ਹੋਊਗਾ, ਆਪਣੇ ਜਿਹੜਾ ਕਿ ਬਾਣਾ ਪਾਇਆ ਹੋਊਗਾ, ਗੁਰੂ ਵਾਲੇ ਸਿੰਘ ਬਣ ਜਾਓਗੇ।
ਹਾਂਜੀ ਹਾਂਜੀ। ਕਿਰਪਾ ਕਰੇ ਰੱਬ ਤੇ ਇਹ ਵੀ ਹੋ ਜਾਏਗਾ, ਕੋਈ ਗੱਲ ਨਹੀਂ ਭਾਜੀ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਨਵਾਂ ਨਵਾਂ ਦਮਾਲਾ ਬੰਨਿਆ ਸੀ ਪਰਿਵਾਰ 'ਚ, ਮੈਨੂੰ ਲੱਗਦਾ ਹਿੰਦੂ ਪਰਿਵਾਰ 'ਚ ਕੋਈ ਜਲਦੀ ਦਮਾਲਾ ਬੰਨ੍ਹਦਾ ਨਹੀਂ ਆ, ਜ਼ਿਆਦਾਤਰ ਕਟਿੰਗ ਹੁੰਦੀ ਆ, ਜ਼ਿਆਦਾਤਰ ਜਾ ਕੇ ਨਾਈਆਂ ਕੋਲ ਜਾ ਸ਼ੇਪ ਕਰਾਉਂਦੇ ਨੇ ਜਾਂ ਦਾੜ੍ਹੀ ਕੇਸ ਕਰਾਉਂਦੇ ਨੇ।
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਬੰਨਿਆ ਸੀ ਘਰਦਿਆਂ ਨੇ ਵੀ ਕਿਹਾ ਵੀ ਭਾਈ ਇਹ ਕੀ ਕੰਮ ਕੀਤਾ ਤੂੰ?
ਘਰ ਦੇ ਕੋਈ ਨਹੀਂ ਕਹਿੰਦੇ, ਰਿਸ਼ਤੇਦਾਰ ਹੀ ਕਹਿੰਦੇ। ਮੈਂ ਰਿਸ਼ਤੇਦਾਰਾਂ ਦੀ ਕਿਸੇ ਦੀ ਨਹੀਂ ਗੱਲ ਸੁਣਦਾ।
ਹਾਂ
ਰਿਸ਼ਤੇਦਾਰ ਬੜਾ ਕਹਿੰਦੇ ਨੇ ਆਪਣਾ ਹਿੰਦੂ ਪਰਿਵਾਰ ਹੈਗਾ ਆ, ਤੂੰ ਇਕੱਲਾ ਬਣਿਆ। ਮੈਂ ਕਿਹਾ ਮੈਂ ਨਾ ਤੁਹਾਡਾ ਕੋਈ ਲੈਣ ਦੇਣ ਨਹੀਂ ਹੈਗਾ, ਮੇਰੀ ਜ਼ਿੰਦਗੀ ਮੈਂ ਜਿੱਦਾਂ ਮਰਜ਼ੀ ਜੀਵਾਂ।
ਹਾਂ, ਪਰ ਕੀ ਲੱਗਦਾ ਸਾਰਾ ਹਿੰਦੂ ਪਰਿਵਾਰ ਇੱਕ ਪਾਸੇ ਆ, ਤੂੰ ਇਕੱਲਾ ਇੱਕ ਪਾਸੇ ਆ, ਤੇ ਮੈਨੂੰ ਲੱਗਦਾ ਵੀ ਟੌਰ ਤੇਰਾ ਸਾਰਿਆਂ ਨੂੰ ਇੱਕ ਪਾਸੇ ਲੱਗਦਾ ਵਾ।
ਹਾਂਜੀ ਭਾਜੀ, ਬੜੇ ਜਾਣੇ ਮੈਨੂੰ ਬਾਹਰੋਂ ਵੀ ਕਹਿੰਦੇ, ਕਹਿੰਦੇ ਬਹੁਤ ਵਧੀਆ ਕੀਤਾ ਆ ਜਿਹੜਾ ਆਪਣਾ ਪਰਨਾ ਪੁਰਨਾ ਬੰਨਿਆ ਆ, ਵੱਖਰਾ ਹੀ ਸ਼ਾਨ ਬਣਾਈ ਤੂੰ ਇੱਕ।
ਹਾਂ,
ਹਾਂਜੀ
ਕੀ ਲੱਗਦਾ ਵੀ ਦਰਸ਼ਕ ਜਿਹੜੇ ਦੇਖ ਰਹੇ ਤੁਹਾਨੂੰ ਦੇਸਾਂ ਵਿਦੇਸ਼ਾਂ 'ਚ, ਇਹ ਜਿਹੜੀ ਸ਼ਾਨ ਹੈ ਇਸੇ ਤਰ੍ਹਾਂ ਬਰਕਰਾਰ ਰਹੂਗੀ ਤੇ ਗਾਂਹ ਸੰਗਤ ਨਾਲ ਕੋਈ ਵਾਅਦਾ ਕਰਦੇ ਹੋ, ਸੱਚੇ ਪਾਤਸ਼ਾਹ ਅਰਦਾਸ ਬੇਨਤੀ ਕਰਦੇ ਹੋ ਵੀ ਗਾਂਹ ਤੁਹਾਨੂੰ ਜਿਹੜਾ ਕਿ ਅੰਮ੍ਰਿਤ ਦੀ ਦਾਤ ਬਖਸ਼ਣ, ਬਾਟੇ ਵਾਲੇ ਗੁਰੂ ਦਾ ਸਿੰਘ ਬਣਾਉਣ ਤੁਹਾਨੂੰ?
ਹਾਂਜੀ ਭਾਜੀ, ਮੈਂ ਤਾਂ ਇਹੀ ਚਾਹੁੰਦਾ ਕਿ ਪਰਮਾਤਮਾ ਦਾਤ ਬਖਸ਼ੇ ਕਿ ਅੰਮ੍ਰਿਤ ਛਕੀਏ, ਦਾੜਾ ਰੱਖੀਏ, ਪਰ ਜਿੱਦਾਂ ਰੱਬ ਨੂੰ ਮਨਜ਼ੂਰ ਹੈਗਾ ਆ।
ਹੂੰ ਹੂੰ
ਪਰ ਹਜੇ ਆਪਾਂ ਇੱਦਾਂ ਦਾੜਾ ਹੀ ਰੱਖਣਾ ਆ, ਪਰਨਾ ਵੀ ਬੰਨ੍ਹ ਕੇ ਰੱਖਣਾ, ਜਿਹੜਾ ਜੋ ਮਰਜ਼ੀ ਜਿੱਦਾਂ ਮਰਜ਼ੀ ਕਹਿੰਦਾ ਰਹੇ। ਘਰ 'ਚੋਂ ਕੋਈ ਨਹੀਂ ਮਨਾ ਕਰਦਾ, ਬਸ ਰਿਸ਼ਤੇਦਾਰ ਹੀ ਆ। ਮੈਂ ਕਿਹਾ ਰਿਸ਼ਤੇਦਾਰਾਂ ਦੀ ਕਿਸੇ ਦੀ ਨਹੀਂ ਗੱਲ ਸੁਣਦਾ ਭਾਜੀ ਮੈਂ।
ਮਤਲਬ ਤੁਹਾਡੀ ਗੱਲ ਕਰੀਏ, ਤੁਹਾਡੇ ਜੀਵਨ ਸਾਥੀ ਹੋ ਗਏ, ਤੁਹਾਡੀ ਧਰਮ ਪਤਨੀ ਜਾਂ ਤੁਹਾਡੇ ਮਾਤਾ ਪਿਤਾ, ਉਹ ਪੂਰੇ ਖੁਸ਼ ਨੇ ਇਸ ਚੀਜ਼ ਨੂੰ ਲੈ ਕੇ ਵੀ ਸੋਹਣਾ ਸਰੂਪ ਜਿਹੜਾ ਉਹਨਾਂ ਦਾ ਜਿਹੜਾ ਦਿਖਾਈ ਦੇ ਰਿਹਾ ਵਾ?
ਹਾਂਜੀ ਭਾਜੀ, ਹੁਣ ਜਿਹੜਾ ਵੀ ਜੋ ਮਰਜ਼ੀ ਹੁਣ ਕਿਤੇ ਵੀ ਆ, ਬੜੇ ਜਣੇ ਮੈਨੂੰ ਕਹਿੰਦੇ ਆ ਕਿ ਬਹੁਤ ਵਧੀਆ ਲੱਗਦਾ ਆ, ਕਿ ਪਰਨਾ ਬਹੁਤ ਵਧੀਆ ਲੱਗਦਾ ਆ ਅਤੇ ਆਪਣਾ ਧਰਮ ਬਦਲ ਕੇ ਵੀ ਬਹੁਤ ਵਧੀਆ ਕੀਤਾ ਹੈ।
ਹੂੰ
ਪਰ ਮੈਂ ਕਹਿੰਦਾ ਮੈਂ ਦੋਨੇ ਧਰਮਾਂ ਦਾ ਸਤਿਕਾਰ ਕਰਦਾ। ਇਸੇ ਤਰ੍ਹਾਂ ਸੇਵਾ ਚੱਲਦੀ ਰਹੂਗੀ, ਜੋ ਮਰਜ਼ੀ ਹੋ ਜੇ ਸੇਵਾ ਨਹੀਂ ਰੁਕੂਗੀ ਆਪਣੀ।
ਇਹ ਮੰਨ
ਸਾਲ ਬਾਅਦ ਦੇ ਸਾਲ ਬਾਅਦ ਇਹ ਸੇਵਾ ਚੱਲਦੀ ਰਹੂਗੀ, ਕੋਈ ਗੱਲਬਾਤ ਨਹੀਂ ਜੀ।
ਠੀਕ ਤੇ ਮੈਨੂੰ ਇਸ ਤੋਂ ਵੀ ਜਿਹੜੇ ਨੌਜਵਾਨ ਖਾਸ ਕਰਕੇ ਅ, ਸਾਡੇ ਜਿਹੜੇ ਸਿੱਖਾਂ ਦੇ ਨੌਜਵਾਨ ਨੇ ਅ, ਕੇਸ ਕਤਲ ਕਰਾਏ ਜਾ ਰਹੇ ਨੇ, ਉਹਨਾਂ ਨੂੰ ਕੀ ਅਪੀਲ ਚਾਲਾ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ?
ਹਾਂਜੀ। ਮੈਂ ਇਹਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਹਾਂ, ਦਮਾਲਾ ਸਜਾਓ, ਕੇਸ ਰੱਖੋ, ਅੰਮ੍ਰਿਤ ਛਕੋ।
ਹੂੰ
ਅਤੇ ਬਾਕੀ ਤੁਹਾਨੂੰ ਪਤਾ ਅੱਜ ਕੱਲ੍ਹ ਦੌਰ ਸਹੀ ਨਹੀਂ ਹੈਗਾ, ਬਾਹਰਲੋਂ ਬਾਹਰੋਂ ਪ੍ਰਵਾਸੀ ਆ ਕੇ ਇੱਥੇ ਕਰਨ ਦੇ ਆ।
ਹੂੰ ਬਿਲਕੁਲ।
ਹਾਂਜੀ, ਇਸ ਲਈ ਮੈਂ ਕਿਹਾ ਆਪਣਾ ਪੰਜਾਬ ਬਚਦਾ ਰਹੇ, ਬਸ ਇਹੀ ਕਹਿਣਾ ਮੈਂ ਚਾਹੁੰਦਾ।
ਮੈਨੂੰ ਇਸ ਤੋਂ ਵੀ ਜਦੋਂ ਦਾ ਦਮਾਲਾ ਸਕਿਆ ਸਜਾਇਆ ਤੁਸੀਂ, ਕਿੰਨਾ ਕੁ ਲੋਕ ਤੁਹਾਨੂੰ ਬਾਬਾ ਜੀ ਕਹਿ ਕੇ ਸਤਿਕਾਰ ਕਰਦੇ ਨੇ, ਕਿੰਨਾ ਕੁ ਤੁਹਾਡਾ ਮਾਣ ਸਤਿਕਾਰ ਕੇ ਸਰਦਾਰ ਜੀ ਕਹਿ ਕੇ ਕਰਦੇ ਨੇ? ਤੇ ਪਹਿਲਾਂ ਤੁਹਾਨੂੰ ਸ਼ਾਇਦ ਕੋਈ ਉਹ ਇਹ ਕਹਿ ਕੇ ਬੁਲਾਉਂਦਾ ਹੋਊਗਾ, ਕੋਈ ਕੁਛ ਕਹਿ ਕੇ ਬੁਲਾਉਂਦਾ ਹੋਊਗਾ, ਕਿ ਲੱਗਦਾ ਤੁਹਾਡਾ ਮਾਣ ਸਤਿਕਾਰ ਜਿਹੜਾ ਹੋਰ ਦੁੱਗਣਾ ਹੋ ਗਿਆ?
ਹਾਂਜੀ, ਬਹੁਤ ਭਾਜੀ ਸਹੀ ਇਹੀ ਗੱਲ ਆ ਜੀ। ਭਾਜੀ ਮੈਂ ਹਰਿਆਣਾ ਹਿਮਾਚਲ ਵੀ ਜਾਂਦਾ ਰਿਹਾ, ਸਰਦਾਰ ਜੀ ਸਰਦਾਰ ਜੀ ਕਹਿੰਦੇ ਰਹੇ। ਮੈਂ ਵੈਸ਼ਨੋ ਮਾਤਾ ਮਹੀਨੇ ਬਾਅਦ, ਦੋ ਮਹੀਨੇ ਬਾਅਦ ਜਾਂਦਾ ਰਹਿੰਦਾ, ਪਰ ਉਹ ਬੜਾ ਮਾਣ ਕਰਦੇ ਆ ਕਿ ਸਰਦਾਰ ਜੀ ਆ ਜਾਓ, ਬਹਿ ਜਾਓ ਭਾਜੀ, ਇੱਦਾਂ ਹੀ ਕਹਿੰਦੇ ਆ।
ਹੂੰ ਕੀ ਲੱਗਦਾ ਨਹੀਂ ਗੁਰੂ ਦਾ ਜਿਹੜਾ ਲਾਡਲਾ ਸਿੰਘ ਆ, ਲੱਖਾਂ ਹਜ਼ਾਰਾਂ ਚੋਂ ਲੱਗ ਜਾਂਦਾ ਪਤਾ ਵੀ ਇਹ ਗੁਰੂ ਦੀ ਲਾਡਲੀ ਫੌਜ ਆ, ਤੇ ਇੱਕ ਮਾਣ ਮਹਿਸੂਸ ਹੁੰਦਾ। ਮੈਨੂੰ ਲੱਗਦਾ ਵੀ ਕੋਈ ਲੁੱਟ ਚੋਰ ਲੁਟੇਰਾ ਵੀ ਲਾਗੇ ਨਹੀਂ ਲੱਗਦਾ, ਕਿਉਂਕਿ ਉਹਨੂੰ ਪਤਾ ਵੀ ਗੁਰੂ ਦਾ ਲਾਡਲਾ ਸਿੰਘ ਆ, ਸ਼ਸਤਰਧਾਰੀ ਹੁੰਦਾ, ਇਹ ਕਿਤੇ ਕਿਤੇ ਕੋਈ ਡਰਨਾ ਚਾਹੀਦਾ, ਕਿਉਂਕਿ ਇਹ ਲਾਡਲੀਆਂ ਫੌਜਾਂ ਨੇ ਗੁਰੂ ਦੀਆਂ, ਇਹ ਕਿਸੇ ਕੋਲ ਡਰਦੀਆਂ ਨਹੀਂ ਇਹ।
ਹਾਂਜੀ ਭਾਜੀ, ਇੱਦਾਂ ਹੀ ਆ ਭਾਜੀ। ਮੈਂ ਹਰਿਆਣਾ ਹਿਮਾਚਲ ਰਾਤ ਇੱਕ ਵਜੇ ਵੀ ਘੁੰਮਦਾ ਰਿਹਾ, ਕੋਈ ਗੱਲਬਾਤ ਨਹੀਂ ਹੈਗੀ ਜੀ ਉੱਥੇ ਵੀ।
ਹੂੰ
ਕਈ ਨਾਲ ਦੇ ਹੁੰਦੇ ਯਾਰ ਕੋਈ ਗੱਲਬਾਤ ਹੋ ਜੇ, ਚੋਰ ਪੈ ਜੇ, ਮੈਂ ਕੋਈ ਗੱਲ ਨਹੀਂ, ਡਰਨ ਦੀ ਲੋੜ ਨਹੀਂ ਆ। ਬਾਕੀ ਲਾਗੇ ਬੰਨੇ ਵੀ ਹੁੰਦੇ, ਕਹਿੰਦੇ ਆ ਭਾਜੀ ਤੁਸੀਂ ਨਾਲ ਹੈਗੇ, ਕੋਈ ਗੱਲਬਾਤ ਨਹੀਂ ਆ ਤੁਸੀਂ।
ਮਤਲਬ ਕਹਿ ਸਕਦੇ ਵੀ ਜਿੱਥੇ ਗੁਰੂ ਦਾ ਸਿੰਘ ਹੈਗਾ ਵਾ, ਆਪਣੇ ਆਪ ਲੋਕ ਮਹਿਸੂਸ ਕਰਦੇ ਨੇ ਸੇਫ ਵੀ ਆ ਸਰਦਾਰ ਹੈਗਾ ਵਾ, ਸਾਨੂੰ ਡਰਨ ਦੀ ਲੋੜ ਨਹੀਂ ਹੈਗੀ।
ਹਾਂਜੀ ਭਾਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਆਪਣਾ ਪੰਜਾਬ ਬਚਾਉਣਾ ਹੈ ਅਤੇ ਆਪਾਂ ਸਿੱਖੀ ਵੀ ਅਪਣਾਈਏ ਅਤੇ ਨਾਲ ਆਪਾਂ ਬਾਹਰ ਜਾਣ ਨਾਲੋਂ ਆਪਾਂ ਇੱਥੇ ਕੰਮ ਕਰੀਏ, ਪੰਜਾਬ 'ਚ ਹੀ ਬਹੁਤ ਕੰਮ ਹੈਗਾ ਆ, ਬਾਹਰ ਜਾਣ ਦਾ ਕੋਈ ਫਾਇਦਾ ਨਹੀਂ। ਤੁਹਾਨੂੰ ਪਿੱਛੇ ਤੁਹਾਨੂੰ ਪਤਾ ਪਿੱਛੇ ਜਿਹੇ ਖਬਰ ਸੁਣੀ ਆ, ਚਾਲੀ ਚਾਲੀ ਲੱਖ, ਪੰਜਾਹ ਪੰਜਾਹ ਲੱਖ ਲਾ ਕੇ ਲੋਕ ਫਿਰ ਵਾਪਸ ਆਏ ਆ, ਕਿਆ ਫਾਇਦਾ, ਕੀ ਫਾਇਦਾ? ਤੁਹਾਨੂੰ ਪਤਾ ਹੀ ਆ, ਲੋਨ ਵੀ ਦਿੱਤੇ, ਆਪਣੇ ਜ਼ਮੀਨਾਂ ਵੇਚੀਆਂ, ਕੋਈ ਫਾਇਦਾ ਨਹੀਂ, ਫਿਰ ਕੱਖ ਦੇ ਨਹੀਂ ਰਹੇ। ਇੱਥੇ ਆ ਕੇ ਫਿਰ ਆਪਣਾ ਕੰਮ ਕਰਨਾ ਹੀ ਪੈਣਾ ਉਹਨਾਂ ਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਹੁਤ ਖੁਸ਼ੀ ਹੋਈ ਸਾਨੂੰ, ਸਾਡੇ ਮਨ ਨੂੰ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਇਹਨਾਂ ਭਰਾਵਾਂ ਨੂੰ ਹਿੰਮਤ ਬਖਸ਼ੇ, ਇਸੇ ਤਰ੍ਹਾਂ ਸੇਵਾ ਇਹਨਾਂ ਕੋਲ ਲਈ ਜਾਵੇ। ਬਹੁਤ ਵੱਡੀ ਸੇਵਾ ਲਈ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਵਿਸ਼ਾਲ ਕੁਮਾਰ ਤੇ ਹਨੀ ਦੋਵੇਂ ਹਿੰਦੂ ਪਰਿਵਾਰ ਤੋਂ ਸੰਬੰਧ ਰੱਖਦੇ ਨੇ। ਇੱਕ ਪਰਿਵਾਰ ਨੇ ਜਿਹੜਾ ਕਿ ਬਿਲਕੁਲ ਤੁਸੀਂ ਦੇਖ ਸਕਦੇ ਹੋ ਅ, ਦਮਾਲਾ ਬੰਨਿਆ ਹੋਇਆ ਵਾ ਅਤੇ ਇਹਨਾਂ ਕਹਿਣਾ ਵੀ ਪ੍ਰਮਾਤਮਾ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੋਊਗੀ ਤੇ ਹੁਣ ਗਾਂਹ ਜਿਹੜੇ ਅੰਮ੍ਰਿਤ ਛਕਣਗੇ ਤੇ ਗੁਰੂ ਵਾਲੇ ਸਿੰਘ ਬਣਨਗੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਸਿੱਖੀ ਨੂੰ ਅਤੇ ਆਪਣੇ ਸਿੱਖੀ ਪ- ਪਰਿਵਾਰਾਂ ਨੂੰ, ਸਿੱਖੀ ਭਾਈਚਾਰੇ ਨੂੰ ਜਿਹੜਾ ਕਿ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।